ਪਿਆਰੇ ਸਰੋਤਿਓ, ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਅੱਜ ਦੀ ਵੀਡੀਓ ਵਿੱਚ ਆਪਾਂ ਵਿਵਹਾਰਵਾਦ ਬਾਰੇ ਥੋੜ੍ਹੀ ਜਿਹੀ ਗੱਲ ਕਰਾਂਗੇ। ਗਿਆਨ ਵਿਗਿਆਨ ਦੀ ਇਹ ਮੁੱਖ ਸਮੱਸਿਆ ਹੈ ਕਿ ਗਿਆਨ ਦਾ ਸਰੂਪ ਕੀ ਹੈ, ਗਿਆਨ ਦੀ ਸੱਚਾਈ ਦੇ ਪ੍ਰਮਾਣ ਕਿਹੜੇ-ਕਿਹੜੇ ਹਨ। ਵਿਵਹਾਰਵਾਦ ਉਹਨਾਂ ਹੀ ਸਿਧਾਂਤਾਂ ਵਿੱਚੋਂ ਇੱਕ ਹੈ ਜੋ ਇਹਨਾਂ ਸਵਾਲਾਂ ਦੇ ਜਵਾਬ ਦਿੰਦੇ ਹਨ। ਇਸ ਨੂੰ ਵਿਵਹਾਰਵਾਦ ਇਸ ਲਈ ਕਹਿੰਦੇ ਹਨ ਕਿਉਂਕਿ ਇਹ ਗਿਆਨ ਦਾ ਸਰੂਪ ਅਤੇ ਉਸ ਦੇ ਸੱਚ ਹੋਣ ਦਾ ਪ੍ਰਮਾਣ ਮਨੁੱਖ ਦੇ ਵਿਵਹਾਰ ਤੇ ਆਧਾਰਿਤ ਮੰਨਦਾ ਹੈ। ਭਾਵ ਕਿ ਗਿਆਨ ਦਾ ਸੱਚ ਜਾਂ ਝੂਠ ਹੋਣਾ ਮਨੁੱਖ ਦੇ ਵਿਵਹਾਰ ਤੇ ਨਿਰਭਰ ਕਰਦਾ ਹੈ। ਇਹ ਇੱਕ ਅਜਿਹਾ ਦਾਰਸ਼ਨਿਕ ਸਿਧਾਂਤ ਹੈ ਜਿਸ ਦੀ ਸ਼ੁਰੂਆਤ ਲਗਭਗ ਪਿਛਲੇ 100 ਸਾਲਾਂ ਦੌਰਾਨ ਹੋਈ, ਪਰ ਇਹ ਪੁਰਾਣੇ ਵਿਚਾਰਾਂ ਨੂੰ ਹੀ ਹੋਰ ਉਭਾਰਦਾ ਹੈ। ਇਸ ਲਈ ਇਸ ਨੂੰ ਸੋਚ ਦੇ ਪੁਰਾਣੇ ਤਰੀਕੇ ਦਾ ਨਵਾਂ ਨਾਮ ਕਹਿੰਦੇ ਹਨ। ਇਹ ਇੱਕ ਦਰਸ਼ਨ ਸ਼ਾਸਤਰ ਵੀ ਹੈ ਜੋ ਜਿਵੇਂ ਅਮਰੀਕਾ ਦੇ ਜੀਵਨ ਦੀਆਂ ਵਿਸ਼ੇਸ਼ਤਾਵਾਂ ਦੀ ਪੈਰਵੀ ਕਰਦਾ ਹੈ, ਕਿਉਂਕਿ ਇਸ ਦਾ ਜਨਮ ਅਮਰੀਕਾ ਦੇ ਲੋਕਾਂ ਨੇ ਕੀਤਾ, ਜਿਹੜਾ ਵਿਵਹਾਰਵਾਦ ਹੈ। ਇਸ ਵਿਚਾਰਧਾਰਾ ਦਾ ਮੁੱਖ ਸੰਬੰਧ ਚਾਰਲਸ ਪੀਅਰਸ, ਵਿਲੀਅਮ ਜੇਮਜ਼ ਤੇ ਜਾਨ ਡਿਊਈ ਦੇ ਵਿਚਾਰਾਂ ਨਾਲ ਹੈ। ਇਹਨਾਂ ਨੂੰ ਵਿਵਹਾਰਵਾਦ ਦੇ ਇਲਾਵਾ ਜੰਤਰਵਾਦ, ਪ੍ਰਯੋਗਵਾਦ ਅਤੇ ਮਾਨਵਵਾਦ ਵੀ ਕਹਿੰਦੇ ਹਨ। ਬੇਸ਼ੱਕ ਇਸ ਵਿਚਾਰਧਾਰਾ ਦੀ ਮੁੱਖ ਸ਼ੁਰੂਆਤ ਅਮਰੀਕਾ ਵਿੱਚ ਹੋਈ, ਪਰ ਅਜਿਹੇ ਹੀ ਕੁਝ ਵਿਚਾਰ ਇੰਗਲੈਂਡ ਦੇ ਆਰਥਰ ਵਾਲਟਰ, FGS Schiller ਅਤੇ ਜਰਮਨੀ ਦੇ ਹੰਸ ਵਾਈਹਿੰਜ਼ਰ ਨੇ ਵੀ ਦਿੱਤੇ ਸਨ। ਹੁਣ ਵਿਵਹਾਰਵਾਦ ਹੈ ਕੀ ਹੈ? ਆਮ ਸ਼ਬਦਾਂ ਵਿੱਚ ਵਿਵਹਾਰਵਾਦ ਮਨੁੱਖ ਦੇ ਵਿਵਹਾਰ ਨੂੰ ਗਿਆਨ ਦੀ ਸੱਚਾਈ ਦਾ ਪੈਮਾਨਾ ਮੰਨਦਾ ਹੈ। ਦੂਜੇ ਸ਼ਬਦਾਂ ਵਿੱਚ ਇਹ ਮਨੁੱਖ ਦਾ ਹਰ ਰੋਜ਼ ਦਾ ਬਦਲਦਾ ਅਤੇ ਨਵਾਂ ਵਿਵਹਾਰ ਹੈ ਜੋ ਕਿਸੇ ਸੱਚ ਦਾ ਪੈਮਾਨਾ ਹੈ। ਕੋਈ ਵੀ ਗਿਆਨ ਪਹਿਲਾਂ ਤੋਂ ਹੀ ਕਿਸੇ ਧਾਰਮਿਕ, ਆਰਥਿਕ ਜਾਂ ਰਾਜਨੀਤਿਕ ਅਥਾਰਟੀ ਰਾਹੀਂ ਨਿਰਧਾਰਤ ਨਹੀਂ ਕੀਤਾ ਗਿਆ, ਬਲਕਿ ਇਸ ਦਾ ਸਰੂਪ ਬਦਲਦਾ ਰਹਿੰਦਾ ਹੈ, ਕਿਉਂਕਿ ਇਹ ਹਰ ਮਨੁੱਖ ਦੇ ਜੀਵਨ ਨਾਲ ਸੰਬੰਧਿਤ ਤੱਤਾਂ ਦੇ ਨਿਰਭਰ ਹੁੰਦਾ ਹੈ। ਸਮੇਂ ਅਤੇ ਪਰਿਸਥਿਤੀਆਂ ਦੇ ਬਦਲਣ ਕਾਰਨ ਇਹ ਗਿਆਨ ਜਾਂ ਇਸ ਦੀ ਸੋਚ ਹੋਣ ਆਧਾਰ ਦਾ ਯਾਨੀ ਕਿ ਜਿਹੜਾ ਆਧਾਰ ਹੈ ਇਹਦਾ, ਉਹ ਵੀ ਬਦਲਦਾ ਅਤੇ ਨਵਾਂ ਹੁੰਦਾ ਜਾਂਦਾ। ਇਸ ਤਰ੍ਹਾਂ ਇਹ ਮਨੁੱਖ ਨੂੰ ਇੱਕ ਪ੍ਰੇਰਨਾ ਦਿੰਦਾ ਹੈ ਕਿ ਉਸ ਨੂੰ ਸੱਚੇ ਗਿਆਨ ਦੀ ਖੋਜ ਲਈ ਹਮੇਸ਼ਾ ਆਪਣੇ ਨੇੜੇ ਦੀਆਂ ਸਮਕਾਲੀਨ ਪਰਿਸਥਿਤੀਆਂ ਤੋਂ ਜਾਣੂ ਰਹਿਣਾ ਚਾਹੀਦਾ ਹੈ, ਕਿਉਂਕਿ ਉਹਨਾਂ ਪਰਿਸਥਿਤੀਆਂ ਦੇ ਬਦਲਣ ਕਾਰਨ ਸੱਚ ਹੋਣ ਦਾ ਪੈਮਾਨਾ ਵੀ ਬਦਲਦਾ ਹੈ। ਇਸ ਤਰ੍ਹਾਂ ਇਹ ਵਿਚਾਰਧਾਰਾ ਇੱਕ ਮਾਨਵਵਾਦ ਹੈ, ਕਿਉਂਕਿ ਇਹ ਮਾਨਵ ਨੂੰ ਕੇਂਦਰ ਮੰਨਦੀ ਹੈ ਅਤੇ ਉਸ ਨੂੰ ਵਧੇਰੇ ਯਥਾਰਥਕ ਬਣਨ ਦੀ ਉਤਸੁਕਤਾ ਵਧਾਉਂਦੀ ਹੈ। ਇਹ ਮਨੁੱਖ ਨੂੰ ਵਿਅਕਤੀਗਤ ਮੰਨਦੀ ਹੈ। ਇਸ ਲਈ ਇਸ ਅਨੁਸਾਰ ਹਰ ਮਨੁੱਖ ਨੂੰ ਜਿੱਥੇ ਤੱਕ ਹੋ ਸਕੇ ਸਵਾਰਥੀ ਬਣ ਕੇ ਰਹਿਣਾ ਚਾਹੀਦਾ ਹੈ। ਯਾਨੀ ਕਿ ਇਹਦਾ ਇੱਕ ਧਰਮਾਂ ਵਾਲਿਆਂ ਨਾਲੋਂ ਥੋੜ੍ਹਾ ਜਿਹਾ ਅਲੱਗ ਇਹਦਾ ਸਿਸਟਮ ਹੈਗਾ, ਇਹਦੀ ਸੋਚ ਇੱਕ ਅਲੱਗ ਹੈਗੀ ਹੈ ਇਸ ਵਿਚਾਰਧਾਰਾ ਦੀ, ਅਤੇ ਕੇਵਲ ਆਪਣੇ ਫਾਇਦੇ ਅਤੇ ਕਲਿਆਣ ਨੂੰ ਤਰਜੀਹ ਦੇਣੀ ਚਾਹੀਦੀ ਹੈ। ਹੁਣ ਸ਼ਾਬਦਿਕ ਅਰਥ ਦੀ ਅਗਰ ਇਹਦੀ ਗੱਲ ਕਰੀਏ ਤਾਂ ਵਿਵਹਾਰਵਾਦ ਨੂੰ ਅੰਗਰੇਜ਼ੀ ਭਾਸ਼ਾ ਦੇ ਸ਼ਬਦ ਵਿੱਚ ਜਿਹੜੀ ਹੈ, ਜਾਂ ਇਹਦਾ ਜਿਹੜਾ ਅੰਗਰੇਜ਼ੀ ਭਾਸ਼ਾ ਦਾ ਸ਼ਬਦ ਆ pragmatism, ਉਹਦੇ ਤੋਂ ਬਣਿਆ ਹੋਇਆ ਹੈ। ਇਹ ਸ਼ਬਦ ਦੀ ਜਿਹੜੀ ਉਤਪਤੀ ਉਹ ਯੂਨਾਨੀ ਭਾਸ਼ਾ ਦੇ ਸ਼ਬਦ ਪ੍ਰੈਗਮਾ ਤੋਂ ਹੋਈ ਹੈ, ਜਿਸ ਦਾ ਅਰਥ ਹੈ ਕਰਮ, ਵਿਵਹਾਰ, ਪ੍ਰਭਾਵਸ਼ਾਲੀ ਕਾਰਜ, ਇਫੈਕਟਿਵ ਐਕਸ਼ਨ ਜਾਂ ਕਿੱਤਾ, ਬਿਜ਼ਨਸ। ਕੁਝ ਵਿਦਵਾਨਾਂ ਅਨੁਸਾਰ ਇਹ ਸ਼ਬਦ ਇੱਕ ਹੋਰ ਯੂਨਾਨੀ ਭਾਸ਼ਾ ਪ੍ਰੈਗਮੈਟਿਕੋਸ ਤੋਂ ਬਣਿਆ ਹੈ, ਜਿਸ ਦਾ ਅਰਥ ਵਿਵਹਾਰਕ, ਵਿਵਹਾਰਯੋਗ ਜਾਂ ਵਿਵਹਾਰਿਕਤਾ ਹੈ। ਇਸ ਤਰ੍ਹਾਂ ਵਿਵਹਾਰਵਾਦ ਦਾ ਅਰਥ ਹੈ ਵਿਵਹਾਰ ਨਾਲ ਸੰਬੰਧਿਤ ਗਿਆਨ ਸਿਧਾਂਤ। ਅੱਜ ਇੰਨਾ ਹੀ, ਕੱਲ੍ਹ ਨੂੰ ਆਪਾਂ ਇਹਦੀ ਪਰਿਭਾਸ਼ਾ ਬਾਰੇ ਗੱਲ ਕਰਾਂਗੇ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਮਿਹਰਬਾਨੀ, ਸ਼ੁਕਰੀਆ, ਸਤਿ ਸ੍ਰੀ ਅਕਾਲ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਮਿਹਰਬਾਨੀ।